ਮੈਂ ਸਾਰਿਆਂ ਨੂੰ ਅ, ਮਤਲਬ ਕਿ ਹੱਥ ਜੋੜ ਕੇ ਗੁਜ਼ਾਰਿਸ਼ ਕਰਦਾ, ਯੂਥ ਨੂੰ ਵੀ, ਬਜ਼ੁਰਗਾਂ ਨੂੰ ਵੀ। ਐਕਸਪੀਰੀਅੰਸ ਰਿਹਾ ਜੀ, ਸਾਰਿਆਂ ਦਾ ਪਿਆਰ ਬੜਾ ਮਿਲਿਆ, ਚਾਹੇ ਉਹ ਦੋਸਤ ਸੀ, ਫੈਮਿਲੀ ਸੀ, ਲੁਧਿਆਣੇ ਵਾਸੀ ਸੀ, ਸਭ ਦਾ ਬਹੁਤ ਪਿਆਰ ਮਿਲਿਆ। ਉਹ ਸਵੇਰੇ ਜਿਹੜੇ ਨਤਮਸਤਕ ਹੋਏ ਸੀ, ਗਏ ਸੀ ਮੰਦਰ ਵੀ, ਗੁਰਦੁਆਰੇ ਵੀ ਤੇ ਫਿਲੌਰ ਵੀ ਗਏ ਸੀ। ਸਾਰੀਆਂ ਗੱਲਾਂ ਤੇਈ ਤਰੀਕ ਨੂੰ। ਅੱਜ ਮੇਰੀ ਸਿਰਫ ਇੱਕੋ ਗੁਜ਼ਾਰਿਸ਼ ਹੈ ਕਿ ਵੋਟਾਂ ਪਾਉਣੀਆਂ ਬਸ। ਹਲਕਾ ਦੇ ਵੋਟਰਾਂ ਨੂੰ ਇਹੀ ਬ- ਮੈਂ ਤਾਂ ਅਪੀਲ ਅ, ਮੇਰੇ ਖਿਆਲ ਦੋ ਚਾਰ ਵਾਰੀ ਹੁਣੇ ਕਹਿ ਚੁੱਕਾ ਕਿ ਕਿ ਜ਼ਰੂਰ ਆਓ ਔਰ ਵੋਟਾਂ ਪਾਓ।
ਪੰਜਾਬ ਦੇ Ludhiana ਦੇ ਵਿੱਚ ਵਿਧਾਨ ਸਭਾ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਅੱਜ VOTING ਦਾ ਡੇ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਹਾਨੂੰ ਮੈਂ ਦਿਖਾ ਦਿੰਦਾ, ਅ, ਗੁਰੂ ਨਾਨਕ ਅ, ਪਬਲਿਕ ਸਕੂਲ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਅੱਜ ਲੋਕਾਂ ਦੇ ਵੱਲੋਂ ਸਵੇਰੇ ਤੜਕੇ ਤੜਕੇ ਆਪਣਾ ਮਤਦਾਨ ਦਿੱਤਾ ਜਾ ਰਿਹਾ। ਉਹ- ਉਹ ਨੁਮਾਇੰਦਾ ਜਿਹੜੇ ਉਮੀਦਵਾਰ ਪਾਰਟੀਆਂ ਤੋਂ, ਵੱਖ-ਵੱਖ ਪਾਰਟੀਆਂ ਤੋਂ ਖੜੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਜਿਮਨੀ ਚੋਣਾਂ ਕਿਉਂ ਹੋ ਰਹੀਆਂ, ਕਿਉਂਕਿ ਗੁਰਪ੍ਰੀਤ ਗੋਗੀ ਬੱਸੀ ਦੀ ਅ, ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ ਤੇ ਉਸ ਤੋਂ ਬਾਅਦ ਜਿਮਨੀ ਚੋਣਾਂ ਰੱਖੀਆਂ ਗਈਆਂ ਸੀ ਤੇ ਜਿਮਨੀ ਚੋਣਾਂ ਦੇ ਦੌਰਾਨ ਅੱਜ ਅ, ਵੱਖ-ਵੱਖ ਪਾਰਟੀਆਂ, ਸਿਆਸੀ ਪਾਰਟੀਆਂ ਨੇ ਆਪਣੇ ਉਮੀਦਵਾਰ ਖੜੇ ਕੀਤੇ। ਆਮ ਆਦਮੀ ਪਾਰਟੀ ਤੋਂ ਸ- ਜੀ- ਅ, Sanjeev Arora, ਕਾਂਗਰਸ ਪਾਰਟੀ ਤੋਂ ਭਾਰਤ ਭੂਸ਼ਣ ਆਸ਼ੂ ਤੇ ਅਕਾਲੀ ਦਲ ਤੋਂ ਪ੍ਰਭਕੁਮਾਰ ਸਿੰਘ ਘੁੰਮਣ, ਬੀਜੇਪੀ ਤੋਂ ਅ, ਜੀਵਨ ਗੁਪਤਾ ਤੇ ਆਜ਼ਾਦ ਹੋਰ ਉਮੀਦਵਾਰ ਇੱਥੋਂ ਅ, ਇਸ ਵੈਸਟ ਹਲਕੇ ਦੀ ਸੀਟ ਤੋਂ ਖੜੇ ਨੇ। ਹਾਲਾਂਕਿ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਰਹੇ ਹਾਂ, ਸਵੇਰ ਵੇਲੇ ਦੀ ਤਸਵੀਰਾਂ ਦਿਖਾ ਰਹੇ ਹਾਂ ਕਿ ਜਿੱਥੇ ਕਿ ਆਪ ਲੋਕ ਆਪਣਾ ਮਤਦਾਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਇਸੇ ਹੀ ਅ, ਅ, ਲੋਕ ਆਪਣਾ ਸਵੇਰੇ ਸਵੇਰੇ ਆਪਣਾ ਮਤਦਾਨ ਦੇ ਕੇ ਅ, ਬਾਹਰ ਆਉਂਦੇ ਵੀ ਨਜ਼ਰ ਆ ਰਹੇ ਨੇ। ਹਾਲਾਂਕਿ ਕੜੇ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ। ਥੋੜੀ ਦੇਰ ਦੇ ਵਿੱਚ ਹੀ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਤੇ ਇੱਥੇ ਪਹੁੰਚ ਜਾਣਗੇ ਤੇ ਹੋਰ ਵੀ ਅ, ਅ, ਨੁਮਾਇੰਦਾ ਜਿਹੜੇ ਵੱਖ-ਵੱਖ ਪਾਰਟੀ ਦੇ ਲੀਡਰ ਨੇ, ਉਹ ਆਪਣੀ ਅ, ਆਪਣੇ ਆਪਣੇ ਏਰੀਏ ਦੇ ਵਿੱਚ ਆਪਣੇ ਆਪਣੇ ਬੂਥਿੰਗ ਸੈਂਟਰ ਦੇ ਉੱਥੇ VOTING ਪਾਉਣ ਜਾ ਰਹੇ ਨੇ। ਹਾਲਾਂਕਿ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਕਿ ਅ, ਜੇਕਰ ਗੱਲ ਕਰੀਏ ਅ, ਅ, ਪਿਛਲੇ ਪਿਛੋਕੜ ਸਮੇਂ ਦੀ, ਹਾਲਾਂਕਿ ਪਿਛਲੇ ਪਿਛੋਕੜ ਸਮੇਂ ਤੇ ਇਸ ਵੈਸਟ ਹਲਕੇ ਸੀਟ ਤੋਂ ਦਬਦਬਾ ਜਿਹੜਾ ਕੀ ਹੈ ਭਾਰਤ ਭੂਸ਼ਣ ਆਸ਼ੂ ਦਾ ਬਣਿਆ ਹੋਇਆ ਵਾ, ਕਿਉਂਕਿ ਦੋ ਵਾਰੀ ਭਾਰਤ ਭੂਸ਼ਣ ਆਸ਼ੂ ਇੱਥੋਂ ਵਿਜੇਤਾ ਰਹੇ ਨੇ। ਹਾਲਾਂਕਿ ਹੁਣ ਵੈਸਟ ਹਲਕੇ ਦੀ ਜਿਮਨੀ ਚੋਣਾਂ ਦੀ ਇਹ ਸੀਟ ਕਾਫੀ ਹੌਟ ਸੀਟ ਮੰਨੀ ਜਾ ਰਹੀ ਹੈ। ਸਾਰੇ ਪੰਜਾਬ ਦੀ ਨਿਗਾਹ ਇਹ Ludhiana ਦੀ ਵੈਸਟ ਸੀਟ ਤੇ ਬਣੀ ਹੋਈ ਹੈ। ਹੁਣ ਸਵੇਰ ਵੇਲੇ ਦੀ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ। ਹਾਲਾਂਕਿ ਕੁੱਲ ਟੋਟਲ VOTING ਜਿਹੜੀ ਹੈ ਇੱਕ ਲੱਖ ਇੱਕ ਲੱਖ ਪਚੱਤਰ। ਹਾਲਾਂਕਿ ਦੇਖ ਸਕਦੇ ਹੋ ਕਿ ਅ, ਅਰੋੜਾ ਸਾਹਿਬ ਜਿਹੜੇ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਇੱਥੇ ਪਹੁੰਚ ਚੁੱਕੇ ਨੇ। ਤੁਹਾਨੂੰ ਅੰਦਰ ਦੀ ਤਸਵੀਰਾਂ ਵੀ ਲੈ ਕੇ ਚੱਲਾਂਗੇ ਕਿ ਦੇਖ ਸਕਦੇ ਹੋ ਕਿ ਸੰਜੀਵ ਅਰੋੜਾ ਪਹੁੰਚ ਚੁੱਕੇ ਨੇ, ਗੱਲਬਾਤ ਵੀ ਕਰਾਂਗੇ ਇਹਨਾਂ ਦੇ ਨਾਲ। ਹਾਂ, ਅਰੋੜਾ ਸਾਹਿਬ।
ਮਾਹੌਲ ਨਜ਼ਰ ਆ ਰਿਹਾ।
ਸਰ, ਤਕਰੀਬਨ ਤਿੰਨ ਤੋਂ ਚਾਰ ਮਹੀਨੇ ਤੁਸੀਂ ਚੁਣਾਵ ਦੇ ਵਿੱਚ ਪ੍ਰਚਾਰ ਕੀਤਾ, ਕਿਵੇਂ ਦੇਖ ਰਹੇ ਹੋ ਅੱਜ ਉਹ ਦਿਨ ਆ ਗਿਆ?
ਬਹੁਤ ਚੰਗਾ ਲੱਗ ਰਿਹਾ ਜੀ, ਸਾਰਿਆਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ। ਮੈਂ ਇੱਕੋ ਹੀ ਚੀਜ਼ ਤੁਹਾਡੇ ਦਰਸ਼ਕਾਂ ਨੂੰ ਕਹਿਣਾ ਚਾਹੁੰਦਾ ਕਿ
ਜੀ ਜੀ ਜੀ।
ਵੱਧ ਤੋਂ ਵੱਧ ਲੁਧਿਆਣੇ ਵਾਸੀ ਵੋਟਾਂ ਪਾਉਣ ਆਉਣ, ਇਹ ਡੈਮੋਕ੍ਰੇਸੀ ਲਈ ਬਹੁਤ ਚੰਗਾ ਹੈ। ਹਾਂ, ਬਸ।
ਸਰ, ਦਿਨ ਦੀ ਸ਼ੁਰੂਆਤ ਅੱਜ ਕਿੱਦਾਂ ਕੀਤੀ?
ਮੈਂ ਸਵੇਰੇ ਮੰਦਰ ਗਿਆ, ਗੁਰਦੁਆਰੇ ਗਿਆ ਤੇ ਫਿਲੌਰ ਮਜ਼ਾਰ ਤੇ ਗਿਆ ਸੀ।
ਜੀ, ਤੇ ਸਰ ਕਿਵੇਂ ਦੇਖਦੇ ਹੋ ਹੁਣ ਅ, ਨੌਜਵਾਨ ਹੈ ਜਿਹੜੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਸ਼ੁਰੂਆਤ ਜਿਹੜੀ ਹੈ ਹੋ ਚੁੱਕੀ ਹੈ, ਸਮੇਂ ਸ਼ੁਰੂ ਹੋ ਚੁੱਕਾ ਹੈ, ਸ਼ਾਮ ਤੱਕ VOTING ਹੋਣੀ?
ਹਾਂਜੀ। ਮੈਂ ਸਾਰਿਆਂ ਨੂੰ ਮਤਲਬ ਕਿ ਹੱਥ ਜੋੜ ਕੇ ਗੁਜ਼ਾਰਿਸ਼ ਕਰਦਾ, ਯੂਥ ਨੂੰ ਵੀ, ਬਜ਼ੁਰਗਾਂ ਨੂੰ ਵੀ, ਆਪਣੇ ਭਰਾਵਾਂ ਭੈਣਾਂ ਨੂੰ ਵੀ ਕਿ ਸਾਰੇ ਆ ਕੇ ਵੋਟ ਜ਼ਰੂਰ ਪਾਓ। ਹਾਂਜੀ, ਹਾਂ, ਪੂਰੀ ਫੈਮਿਲੀ ਹੈ।
ਪੂਰੀ ਫੈਮਿਲੀ ਆਈ ਹੈ ਜੀ? ਪੂਰੀ ਫੈਮਿਲੀ।
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ। ਮੇਰੀ ਇੱਕੋ ਗੁਜ਼ਾਰਿਸ਼ ਹੈ ਸਾਰਿਆਂ ਨੂੰ ਕਿ ਵੋਟ ਜ਼ਰੂਰ ਪਾਉਣ ਆਓ। ਬੂਥਾਂ ਤੇ ਟਾਈਮ ਬਿਲਕੁਲ ਨਹੀਂ ਲੱਗ ਰਿਹਾ, ਪੰਜ ਸੱਤ ਦਸ ਮਿੰਟ ਲੱਗ ਰਹੇ ਆ ਔਰ ਵੋਟ ਭੁਗਤ ਜਾਂਦੀ। ਹਾਂਜੀ।
ਸਰ, ਕੀ ਮਿਸ਼ਨ ਲੈ ਕੇ ਚੱਲੇ ਸਰ? ਕੀ ਮਿਸ਼ਨ ਲੈ ਕੇ ਚੱਲੇ ਹੋ ਸਰ? Ludhiana ਵਾਸਤੇ ਲੋਕ ਚੁਣਦੇ ਨੇ।
ਨਹੀਂ, ਚਲੋ ਇਹ ਹੁਣ ਤੇਈ ਤੋਂ ਬਾਅਦ ਕਰਾਂਗੇ। ਹਾਂ, ਠੀਕ।
ਤੇ ਮਿਸ਼ਨ ਕੀ ਹੈ? ਮਿਸ਼ਨ ਕੀ ਹੈ?
ਮੈਂ ਕਿਹਾ ਤਾਂ ਹੈ ਤੇਈ ਤੋਂ ਬਾਅਦ ਗੱਲ ਕਰਾਂਗੇ, ਪਹਿਲਾਂ ਅੱਜ VOTING ਕਰੀਏ, ਤੇਈ ਨੂੰ ਰਿਜ਼ਲਟ ਆ ਜਾਏ ਫਿਰ।
ਸਰ, ਅੱਜ ਸਵੇਰੇ ਵੀ
ਓਵਰਆਲ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ?
ਪਹਿਲੀ ਵਾਰੀ ਇਸ ਵਾਰੀ ਤੁਸੀਂ ਚੋਣ ਲੜੀ ਹੈ, ਉਹ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਉਸ ਬਾਰੇ?
ਸਰ, ਸਾਹਮਣੇ ਕੈਮਰਾ ਫੇਸ, ਕੈਮਰਾ ਫੇਸ।
ਬਹੁਤ ਜ਼ਿਆਦਾ ਵਧੀਆ ਐਕਸਪੀਰੀਅੰਸ ਰਿਹਾ ਜੀ, ਸਾਰਿਆਂ ਦਾ ਪਿਆਰ ਬੜਾ ਮਿਲਿਆ, ਚਾਹੇ ਉਹ ਦੋਸਤ ਸੀ, ਫੈਮਿਲੀ ਸੀ, ਲੁਧਿਆਣੇ ਵਾਸੀ ਸੀ, ਸਭ ਦਾ ਬਹੁਤ ਪਿਆਰ ਮਿਲਿਆ।
ਅੱਜ ਦਿਨ ਦੀ ਸ਼ੁਰੂਆਤ ਕਿਵੇਂ ਕੀਤੀ?
ਮੈਂ ਸਵੇਰੇ ਜਾ ਕੇ ਗੁਰ ਗੁਰਦੁਆਰੇ 'ਚ ਨਤਮਸਤਕ ਹੋਇਆ, ਮੰਦਰ 'ਚ ਗਏ ਸੀ, ਦੁਰਗਾ ਮਾਤਾ ਮੰਦਰ 'ਚ, ਫਿਰ ਫਿਲੌਰ ਵੀ ਗਏ ਸੀ, ਹਰ ਜਗ੍ਹਾ, ਤਿੰਨੋਂ ਜਗ੍ਹਾ ਨਤਮਸਤਕ ਹੋ ਕੇ ਆਏ।
ਸਪੋਰਟਰਸ ਦੀ ਕਿਵੇਂ ਦੀ ਸਪੋਰਟ ਮਿਲ ਰਹੀ ਹੈ?
ਹਾਂਜੀ, ਬਹੁਤ ਹੀ ਜ਼ਿਆਦਾ, ਉਮੀਦ ਤੋਂ ਵੱਧ ਬਹੁਤ ਪਿਆਰ
ਸਪੋਰਟਰਸ ਦੀ ਸਪੋਰਟ ਕਿਵੇਂ ਦੀ ਮਿਲ ਰਹੀ ਹੈ ਸਰ?
ਵੋਟਰਸ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਮਿਲ ਰਿਹਾ,
ਵੋਟਰਾਂ ਦਾ ਪਿਆਰ ਕਿਸ ਤਰ੍ਹਾਂ ਦਾ ਮਿਲਿਆ? ਇੰਨੇ ਦਿਨਾਂ ਤੁਸੀਂ ਲਗਾਤਾਰ ਮਿਹਨਤ ਕੀਤੀ, ਕੜੀ ਮਿਹਨਤ ਤੋਂ ਬਾਅਦ ਕਿਸ ਤਰ੍ਹਾਂ ਦਾ ਪਿਆਰ ਮਿਲਦਾ ਪਿਆ?
ਬਹੁਤ ਹੀ ਚੰਗਾ, ਬਹੁਤ ਵਧੀਆ।
ਸੰਜੀਵ ਜੀ, ਤੁਸੀਂ ਕੰਪੀਟੀਸ਼ਨ ਦੀ ਗੱਲ ਕੀਤੀ ਪਰ ਕਿਸੇ ਨੇ ਨੈਗੇਟਿਵ ਕਮੈਂਟ ਨਹੀਂ ਕੀਤੇ। ਅਸੀਂ ਬੜੀ ਕੋਸ਼ਿਸ਼ ਵੀ ਕੀਤੀ ਗੱਲ ਕਰਨ ਤੁਹਾਡੇ ਨਾਲ, ਉਹ ਪੋਜ਼ਿਟਿਵ ਵਾਈਬ ਦੇ ਨਾਲ ਕਿਵੇਂ ਕੰਮ ਕੀਤਾ ਤੁਸੀਂ?
ਨਹੀਂ, ਇਹ ਇਹ ਮੇਰੀ ਸ਼ੁਰੂ ਤੋਂ ਆਦਤ ਹੈ ਜੀ, ਮੈਂ ਕੋਸ਼ਿਸ਼ ਕਰਦਾ ਕਿ ਆਪਣੇ ਕੰਮ ਦੱਸੋ, ਆਪਣੀ ਲਕੀਰ ਵੱਡੀ ਕਰਨੀ ਚਾਹੀਦੀ, ਦੂਜੇ ਦੀ ਛੋਟੀ ਨਹੀਂ ਕਰਨੀ।
ਫੈਮਿਲੀ ਸਪੋਰਟ ਕਿਸ ਤਰ੍ਹਾਂ ਦੀ ਰਹੀ ਓਵਰਆਲ ਇਲੈਕਸ਼ਨ ਦੇ ਲਈ?
ਬਹੁਤ ਵਧੀਆ, ਵੈਰੀ ਨਾਈਸ। ਅੱਜ ਵੀ ਆ ਸਾਰੀ ਫੈਮਿਲੀ ਇਕੱਠੇ ਆ, ਸਵੇਰੇ ਜਦੋਂ ਨਤਮਸਤਕ ਹੋਣ ਗਏ ਸੀ ਉਦੋਂ ਵੀ।
ਬਿਲਕੁਲ ਸੰਜੀਵ ਅਰੋੜਾ ਜਿਹੜੇ ਨੇ ਉ- ਉਮੀਦਵਾਰ, ਉਹਨਾਂ ਨੇ ਆਪਣੀ ਵੋਟ ਪਾਈ ਹੈ।
Every individual and for democracy as a whole. ਹਾਂਜੀ,
How you started your day today?
ਮੈਂ ਸਵੇਰੇ ਜਿਹੜੇ ਨਤਮਸਤਕ ਹੋਏ ਸੀ, ਗਏ ਸੀ ਮੰਦਰ ਵੀ, ਗੁਰਦੁਆਰੇ ਵੀ ਤੇ ਫਿਲੌਰ ਵੀ ਗਏ ਸੀ। ਹਾਂਜੀ,
Okay, what, uh, what want to uh, you what what is your appeal to the residents?
ਮੇਰੀ ਇੱਕੋ ਹੀ ਅਪੀਲ ਹੈ ਜੀ, please come out and vote.
Let us break some record in Ludhiana today and have maximum voting. Thank you, thank you.
Sir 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 ਕੀ ਅੱਗੇ ਲੋਕਾਂ ਨੂੰ ਕਹਿਣਾ ਚਾਹੋਗੇ, ਕਿਉਂਕਿ ਵੈਸਟ ਹਲਕੇ ਦੇ ਲੋਕ?
ਤੁਰੇ ਚਲੋ, ਤੁਰੇ ਚਲੋ ਮਗਰ।
ਚਲੋ ਯਾਰ, ਹੁਣੇ ਬ- ਸਾਰੀਆਂ ਗੱਲਾਂ ਤੇਈ ਤਰੀਕ ਨੂੰ। ਅੱਜ ਮੇਰੀ ਸਿਰਫ ਇੱਕੋ ਗੁਜ਼ਾਰਿਸ਼ ਹੈ ਕਿ ਵੋਟਾਂ ਪਾਉਣੀਆਂ, ਬਸ ਮੇਰੀ ਇੱਕੋ ਗੁਜ਼ਾਰਿਸ਼ ਸਭ ਨੂੰ। ਬਸ।
ਸਰ, ਅੱਜ ਸਵੇਰ ਤੋਂ ਤੁਸੀਂ ਅਹ, ਮੰਦਰਾਂ ਦੇ ਵਿੱਚ ਵੀ ਗਏ ਹੋ, ਮੇਰੇ ਖਿਆਲ ਪੰਜ ਵਜੇ ਤੇ ਘਰੋਂ ਨਿਕਲੇ ਹੋਏ ਹੋ। ਅਹ, ਕੀ ਕਹਿਣਾ ਚਾਹੋਗੇ ਵੋਟਰਾਂ ਨੂੰ, ਕੀ ਅਪੀਲ ਹੈ, ਕਿਉਂਕਿ ਖਾਸ ਗਰਮੀ ਵੀ ਹੈਗੀ ਆ?
ਹਾਂਜੀ ਹਾਂ। ਨਹੀਂ, ਗਰਮੀ ਕੋਈ ਖਾਸ ਨਹੀਂ ਹੈਗੀ, ਠੀਕ ਹੈ ਵੈਦਰ। ਹਾਂ, ਜਿਹੜਾ ਸੰਤਾਲੀ ਅਠਾਈ ਸੀ, ਅੱਜ ਹਾਈ ਸੈਂਤੀ ਦੱਸ ਰਿਹਾ ਤੇ ਦਸ ਡਿਗਰੀ ਦਾ ਫਰਕ ਹੈ। ਗਰਮੀ ਇੰਨੀ ਨਹੀਂ ਹੈਗੀ, ਠੀਕ ਹੈ, ਹਾਂਜੀ।
ਅਹ, ਸਵੇਰੇ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ ਹੈਗਾ ਵਾ, ਕੀ ਅਰਦਾਸ ਕੀਤੀ ਖਾਸ?
ਹਾਂ, ਕੀਤਾ। ਨਹੀਂ, ਕੁਛ ਨਹੀਂ, ਬਸ ਨਤਮਸਤਕ ਹੋਏ ਆ। ਹਾਂ, ਠੀਕ ਹੈ।
ਹਲਕਾ ਦੇ ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਹਲਕਾ ਦੇ ਵੋਟਰਾਂ ਨੂੰ ਇਹੀ ਹੈ, ਬ- ਮੈਂ ਤਾਂ ਅਪੀਲ ਅ, ਮੇਰੇ ਖਿਆਲ ਦੋ ਚਾਰ ਵਾਰੀ ਹੁਣੇ ਕਹਿ ਚੁੱਕਾ ਕਿ ਕਿ ਜ- ਜ਼ਰੂਰ ਆਓ ਔਰ ਵੋਟਾਂ ਪਾਓ। ਹਾਂਜੀ ਹਾਂਜੀ ਹਾਂਜੀ, ਠੀਕ ਠੀਕ ਹੈ, ਠੀਕ।
ਤਾਂ ਬਿਲਕੁਲ ਸਰ, ਇੱਕ ਲੱਖ
ਚਲ ਇੱਕ ਕਰ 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 ਤਾਂ ਇਸ ਵਕਤ ਸੰਜੀਵ ਅਰੋੜਾ ਜੀ ਮੇਰੇ ਨਾਲ ਨੇ।
ਚਲੋ ਠੀਕ ਹੈ, ਬਸ ਹੁਣ ਹੋ ਗਿਆ ਬੇਟਾ, ਹੁਣ ਜਾਣ ਦਿਓ।
ਅਰੋੜਾ ਸਾਹਿਬ।
ਸੋ ਬਿਲਕੁਲ ਇੱਕ ਲੱਖ ਪਝੱਤਰ ਹਜ਼ਾਰ ਵੋਟ ਹੈ ਤੇ
ਛਿਹੱਤਰ ਹਜ਼ਾਰ ਹੈ, ਛਿਹੱਤਰ ਹਜ਼ਾਰ ਅੱਠ ਸੌ ਕੁਛ ਹੈ।
ਤੇ ਇਸ ਦੇ ਦੌਰਾਨ ਅੱਜ ਸੰਜੀਵ ਅਰੋੜਾ ਜੀ ਨੇ ਆਪਣਾ ਮਤਦਾਨ ਦਿੱਤਾ ਵਾ ਤੇ ਇਸ ਦੇ ਤਹਿਤ ਹੀ ਅ, ਲੋਕਾਂ ਲੋਕ ਵੀ ਜਿਹੜੇ ਕਿ ਆਣਾ ਹੁਣ ਇੱਥੋਂ ਸ਼ੁਰੂ ਹੋ ਗਏ ਨੇ ਤੇ ਲੋਕਾਂ ਦੇ ਵੱਲੋਂ ਸਵੇਰੇ ਸਵੇਰੇ ਜਿਹੜੀ ਕਿ ਆਪਣੀ VOTING ਜਿਹੜੀ ਕੀ ਆ VOTING ਜਿਹੜੀ ਸ਼ੁਰੂ ਹੋ ਚੁੱਕੀ ਹੈ ਤੇ ਲੋਕਾਂ ਦੇ ਵੱਲੋਂ ਹੁਣ ਵੋਟ ਮਤਦਾਨ ਦਿੱਤਾ ਜਾ ਰਿਹਾ ਵਾ। ਲਗਾਤਾਰ ਜੁੜੇ ਰਹੋ Ludhiana ਲਾਈਵ ਦੇ ਨਾਲ। ਦੀਪਕ ਕੁਮਾਰ ਯੂਮ ਰਿਪੋਰਟ, ਧੰਨਵਾਦ।